ਦੇਸ਼ ਵਿੱਚ ਆਮ ਚੋਣਾਂ ਹੋ ਰਹੀਆਂ ਨੇ, ਪੰਜਾਬ ਵਿੱਚ ਵੀ 1 ਜੂਨ ਨੂੰ ਵੋਟ ਪੈਣੀ ਆ। ਉਹਨਾਂ ਵੋਟਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੁਧਿਆਣਾ ਤੋਂ ਮੈਨੂੰ ਟਿਕਟ ਦਿੱਤੀ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਬਖਸ਼ਿਸ਼ ਹੋਈ ਹੈ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਆਏ ਹਾਂ। ਇੱਕ ਤਾਂ ਸ਼ੁਕਰਾਨਾ ਕਰਨਾ, ਦੂਜਾ ਭੀਖ ਮੰਗਣ ਵਾਸਤੇ ਆਏ ਹਾਂ ਵੀ ਸਤਿਗੁਰੂ ਕਿਰਪਾ ਕਰੀ, 18 ਲੱਖ ਵੋਟਰਾਂ ਦੇ ਮਨ ਵਿੱਚ ਵਸ ਕੇ ਸਾਡੇ ਵੱਲ ਫੈਸਲਾ ਕਰਾ ਕੇ ਕਿਰਪਾ ਕਰਿਓ। ਇਹ ਰਹਿਮਤ, ਇਹ ਬਖਸ਼ਿਸ਼ ਇਹ ਗੁਰੂ ਕਰ ਸਕਦਾ, ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ। ਇਸ ਕਰਕੇ ਸਭ ਤੋਂ ਵੱਡੇ ਸਥਾਨ ਤੇ ਆਏ ਹਾਂ, ਸਭ ਤੋਂ ਪਵਿੱਤਰ ਸਥਾਨ ਤੇ ਆਏ ਹਾਂ ਭੀਖ ਮੰਗਣ ਵਾਸਤੇ। ਸਤਿਗੁਰੂ ਕਿਰਪਾ ਕਰਨਗੇ, ਮਿਹਰ ਕਰਨਗੇ, ਕਿਉਂਕਿ ਸਾਡੀ ਭਾਵਨਾ ਸੇਵਾ ਕਰਨਾ। ਅਸੀਂ ਕੋਈ ਰਾਜਨੀਤਿਕ ਵਪਾਰੀ ਨਹੀਂ ਗੇ, ਨਾ ਪਹਿਲਾਂ ਕਦੇ ਵਪਾਰ ਕੀਤਾ, ਨਾ ਅੱਗੇ। ਸਾਡੀ ਭਾਵਨਾ ਸੇਵਾ ਦੀ ਭਾਵਨਾ ਵਾ। ਸਤਿਗੁਰੂ ਕਿਰਪਾ ਕਰਨਗੇ ਜ਼ਰੂਰ, ਕਿਉਂਕਿ ਸੇਵਕ ਕੋ ਸੇਵਾ ਬਣ ਆਈ। ਸੇਵਕ ਨੂੰ, ਆਪਣੇ ਸੇਵਕ ਨੂੰ ਜ਼ਰੂਰ ਸੇਵਾ ਸੌਂਪਣਗੇ। ਇਹ ਆਸ ਦੇ ਨਾਲ ਆਪਣੇ ਸਾਥੀਆਂ ਦੇ ਸਮੇਤ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਣ ਵਾਸਤੇ ਆਏ ਹਾਂ।
ਜੋ ਪੂਰੇ ਦੇਸ਼ ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ Ranjit Singh ji Dhillon, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸੋ ਕਿਉਂਕਿ Ranjit Singh ji Dhillon ਜੋ ਪਹਿਲਾਂ MLA ਵੀ ਰਹੇ ਨੇ ਅਤੇ ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਇਆ, ਬਹੁਤ ਹੀ ਵਧੀਆ ਇਨਸਾਨ ਨੇ ਅਤੇ ਨਿਮਰਤਾ ਵਾਲੇ, ਗੁਰੂ ਦੇ ਨਾਲ ਜੁੜੇ ਹੋਏ, ਗੁਰੂ ਦੇ ਚਰਨਾਂ ਨਾਲ ਜੁੜੇ ਹੋਏ, ਬਾਣੀ ਨਾਲ ਜੁੜੇ ਹੋਏ ਇਨਸਾਨ ਨੇ। ਸੋ ਮੈਂ ਸਾਰੇ ਹੀ ਜਿੱਥੇ ਲੁਧਿਆਣੇ ਦੇ ਵੋਟਰਾਂ ਨੂੰ ਜਿੱਥੇ ਅਪੀਲ ਕਰਦਾ ਵੀ ਇਹਨਾਂ ਦਾ ਡਟ ਕੇ ਸਾਥ ਦੇਣ, ਉੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਅੱਜ ਸ਼ੁਕਰਾਨਾ ਤੇ ਆਸ਼ੀਰਵਾਦ ਲੈਣ ਲਈ ਆਏ ਹਾਂ। ਗੁਰੂ ਸਾਹਿਬ ਮਿਹਰ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਇਹਨਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਕਾਮਯਾਬੀ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਅਤੇ ਪੰਜਾਬ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ, ਜਿਸ ਦਾ ਬੜਾ ਲੰਬਾ ਇਤਿਹਾਸ ਹੈ, 100 ਸਾਲ, ਇੱਕ ਸਦੀ ਦਾ ਇਤਿਹਾਸ ਹੈ, ਜਿਸ ਨੇ ਇਸ ਦੇਸ਼ ਦੇ ਅੰਦਰ ਆਜ਼ਾਦੀ ਲਈ, ਇਸ ਦੇਸ਼ ਨੂੰ ਆਜ਼ਾਦ ਰੱਖਣ ਲਈ, ਮਾਨਵਤਾ ਦੇ ਭਲੇ ਲਈ ਹਮੇਸ਼ਾ ਵੱਡੇ ਸੰਘਰਸ਼ ਲੜੇ ਤੇ ਇਸ ਪੰਜਾਬ ਦੀ ਖਾਸ ਤੌਰ ਤੇ ਸੰਸਕ੍ਰਿਤੀ ਨੂੰ ਬਚਾਉਣ ਲਈ, ਬੋਲੀ ਨੂੰ ਬਚਾਉਣ ਲਈ, ਇਸ ਦੀ ਮਹੱਤਵ ਨੂੰ ਬਚਾਉਣ ਲਈ ਜਿਹੜਾ ਕਿ ਅਕਾਲੀ ਦਲ ਨੇ ਵੱਡੇ ਜਿਹੜੀਆਂ ਲੜਾਈਆਂ ਲੜੀਆਂ। ਸੋ ਉਸ ਪਾਰਟੀ ਨੇ ਅੱਜ ਇੱਕ ਵੱਡਾ ਫੈਸਲਾ ਕੀਤਾ, ਇਤਿਹਾਸਕ ਫੈਸਲਾ, ਜਿਸ ਦੇ ਵਿੱਚ ਪੰਥ ਨੂੰ ਅਹਿਮੀਅਤ ਦਿੱਤੀ ਆ, ਪੰਜਾਬ ਨੂੰ ਅਹਿਮੀਅਤ ਦਿੱਤੀ ਆ, ਕਿਸੇ ਰਾਜਸੀ ਗੱਠਜੋੜ ਨੂੰ ਜਿਹੜੇ ਆ ਉਹ ਦੂਰੀ ਰੱਖ ਕੇ ਅੱਜ ਲੜਾਈ ਲੜ ਰਹੇ ਨੇ। ਸੋ ਅੱਜ ਸਾਡੇ ਲੁਧਿਆਣਾ ਤੋਂ ਜੋ ਅਕਾਲੀ ਦਲ ਦੇ ਉਮੀਦਵਾਰ ਬਣੇ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਸਰਦਾਰ ਮਨਪ੍ਰੀਤ ਸਿੰਘ ਇਆਲੀ ਤੇ ਹੋਰ ਬੜੀਆਂ ਸਤਿਕਾਰਕ ਸ਼ਖਸੀਅਤਾਂ ਅੱਜ ਗੁਰੂ ਅੱਗੇ ਨਤਮਸਤਕ ਹੋਣ ਵਾਸਤੇ ਇੱਥੋਂ ਆਸ਼ੀਰਵਾਦ ਲੈ ਕੇ ਜਿਹੜੀ ਆ ਆਰੰਭਤਾ ਕਰਨ ਜਾ ਰਹੇ ਆ ਆਪਣੀ ਚੋਣ ਮੁਹਿੰਮ ਦੀ। ਉਹ ਗੁਰੂ ਕਿਰਪਾ ਕਰੇ, ਪੰਥ ਦੀ ਬੌੜੀ ਕਰੇ, ਪੰਥ ਤੇ ਪੰਜਾਬ ਦੇ ਲਈ ਲੜਾਈ ਲੜਨ ਵਾਲੀ ਅਕਾਲੀ ਦਲ ਦੇ ਲਈ ਇਸ ਪੰਜਾਬ ਦੇ ਲੋਕ ਜਿਹੜੇ ਆ, ਜੋ ਉਹਨਾਂ ਨੇ ਆਪਣਾ ਆਪਾ ਸਮਰਪਣ ਕੀਤਾ ਪਿਛਲੇ ਦਿਨਾਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਫੈਸਲੇ ਨੂੰ ਫੁੱਲ ਚੜ੍ਹਾਏ ਨੇ, ਉਹ ਬੜੇ ਵੱਡੀ ਮਹਾਨਤਾ ਵਾਲੀ ਗੱਲ ਹੈ। ਸੋ ਗੁਰੂ ਕਿਰਪਾ ਕਰੇ, ਆਪਣੀ ਜਿਹੜੀ ਪੰਜਾਬ ਦੀ ਪਾਰਟੀ ਆ, ਖੇਤਰੀ ਪਾਰਟੀ ਆ ਅਕਾਲੀ ਦਲ, ਉਹਨੂੰ ਮਜ਼ਬੂਤੀ ਬਖਸ਼ੇ ਤੇ ਸਰਦਾਰ ਜਿਹੜੇ ਰਣਜੀਤ ਸਿੰਘ ਜੀ ਢਿੱਲੋਂ, ਜਿਹੜੇ ਕਿ ਬਹੁਤ ਇੱਕ ਅੱਛੇ ਇਨਸਾਨ ਨੇ, ਰੱਬ ਦੀ ਭੈ ਤੇ ਭਾਵਨਾ 'ਚ ਰਹਿਣ ਵਾਲੇ ਨੇ, ਲੋਕਾਂ 'ਚ ਤਾਂ ਧਰਤੀ 'ਤੇ ਜੁੜਿਆ ਹੋਇਆ ਲੀਡਰ ਆ, ਗੁਰੂ ਉਹਨਾਂ ਨੂੰ ਸ਼ਕਤੀ ਵੀ ਬਖਸ਼ੇ, ਸਮੱਤ ਵੀ ਬਖਸ਼ੇ ਤੇ ਜਿੱਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।